ਮਿਹਰ ਦੀ ਨਾ ਜੇ ਰੱਬ ਦੀ ਮਿਹਰ ਹੋ ਜੇ
ਬੰਦਾ ਤਾਂ ਜਾ ਕੇ ਪਹਿਲਵਾਨ ਖਵਾਮ ਦਾ ਆ ਖਿਡਾਰੀ ਮੇਰੇ ਵੀਰਿਓ ਨੌਜਵਾਨਾਂ ਰਿਸ਼ਪਾਲ ਵਿੰਜਰ ਵਾਲੀਆ, ਇਹਨੂੰ ਮੇਰੇ ਵੀਰਿਓ ਆਖਦੇ ਆ ਮੁੰਡੇ ਨੂੰ ਗੁਰਦਾਸਪੁਰੀਆ ਅੰਬਰਸਰੀਆ। ਜਦੋਂ ਖੇਡਦਾ ਯੂਰਪ ਦੇ ਵਿੱਚ, ਕਦੇ ਗ੍ਰੀਸ ਦੇ ਵਿੱਚ ਧੁੰਮਾ ਪਾਉਂਦਾ ਹੈ, ਕਦੇ ਯੂਰਪ ਦੇ ਕਹਿੰਦੇ ਇਟਲੀ ਦੇ ਵਿੱਚ, ਕਦੇ ਫਰਾਂਸ ਦੇ ਵਿੱਚ, ਕਦੇ ਜਰਮਨੀ ਵਿੱਚ ਰੇਡਾਂ ਪਾਉਂਦਾ ਦੱਸਿਆ। ਇਹ ਆ ਰਿਸ਼ਪਾਲ ਵਿੰਜਰ ਵਾਲੀਆ। ਅਮਰਜੀਤ ਖੈੜੇ ਨੂੰ ਮਾਣ ਹੈ ਆਪਣੇ ਵੀਰ ਉੱਤੇ। ਰਿਸ਼ਪਾਲ ਦੀ Kabaddi ਚਾਰ ਜਾਫੀ ਹੈ। ਦਿਆਲਪੁਰੀਆ ਕਹਿੰਦੇ ਮਨੀ ਤਿਆਰ ਹੈ। ਦੂਸਰੀ ਕੰਨੀ ਤੇ ਨੌਜਵਾਨ ਸਿੰਘ ਸਰਦਾਰ ਲੰਬੜ ਮਲਸੀਆਂ ਵਾਲਾ
ਕਹਿੰਦੇ ਹਿੱਕ ਚ ਟੱਚ ਲਾਇਆ
ਤੇ ਪੰਜ ਸੌ ਦੀ ਹੈ ਲਾਸਟ ਰੇਡ ਹੈ। ਜੇ ਨੰਬਰ ਲੈ ਕੇ ਜਾਂਦਾ ਤੇ ਤਨੇਲ ਵਾਲੇ ਵੀਰਿਆ ਸਿੱਧੀ ਮਾਇਆ ਇਸ ਗੱਭਰੂ ਤੱਕ ਪਹੁੰਚਦੀ ਕਰਦੀ। ਇਹ ਆ ਨੌਜਵਾਨ ਯੂਰਪ ਵਾਲਾ, ਇਹ ਰਿਸ਼ਪਾਲ ਕਮਸਾਨਪੁਰੀਆ, ਰਿਸ਼ਪਾਲ ਵਿੰਜਰ ਵਾਲੀਆ। ਮਾਰੋ ਤਾੜੀਆਂ ਜੇ ਰੇਡ ਵਧੀਆ ਲੱਗੀ ਰਿਸ਼ਪਾਲ ਦੀ।
ਵਾਹ ਸਿਰਾ ਗੱਭਰੂਆ, ਐਨ ਆਨੰਦ ਵੱਜਿਆ ਪਿਆ। ਦਰਸ਼ਕ ਵੀਰੋ, ਜਿੱਡਾ ਮੈਚ ਹੋਈ ਹੋਈ ਹੈ, ਫਾਈਨਲ ਦੇ ਵਿੱਚ ਗੱਲ ਕਿੱਧਰ ਲੱਗਣੀ ਹੈ ਇਹ ਤੇ ਸਮੇਂ ਦੀਆਂ ਗੱਲਾਂ ਹੋਣਗੀਆਂ। ਸਾਡੇ ਵੀ ਛਾਕਿਆ ਤੇਰੀ ਜੋੜੀ ਨਾਥ ਦੇ ਨਾਲ ਪ੍ਰਸਿੱਧ ਹੈ। ਕਦੇ ਕਾਕੇ ਸ਼ੇਖ ਦੌਲਤ ਦੀ ਟੀਮ ਦੇ ਲਈ ਗੱਲਾਂ ਮਨ ਸ਼ੇਖ ਦੌਲਤ ਦੀ ਟੀਮ ਦੇ ਲਈ, ਪਰ ਉਧਰ ਗੱਭਰੂ ਕਹਿੰਦੇ ਹਿੱਕ ਵਿੱਚ ਟੱਚ ਕਰ ਗਿਆ।
ਰਿਸ਼ਪਾਲ ਵਿੰਜਰ ਵਾਲੀਆ ਮੇਰੇ ਵੀਰੋ ਯੂਰਪ ਵਾਲਾ ਸਿਰਾ।